ਨਾਲੇ ਪੁਲ ਵਗੈਰਾ ਬਣਨਗੇ, ਕੀ ਕੁਝ ਹੈ?
ਜੀ, ਸੋ ਇਹ ਜਿਹੜੇ ਅਸੀਂ ਪੁਲ ਬਣਾ ਰਹੇ ਹਾਂ ਜੀ, ਇਹ ਆਜ਼ਾਦੀ ਤੋਂ ਬਾਅਦ ਦੇ ਪਹਿਲੀ ਵਾਰ ਗਿਆਰਾਂ ਕਰੋੜ ਬਾਈ ਲੱਖ ਦੀ ਲਾਗਤ ਦੇ ਨਾਲ ਪੰਜ ਪੁਲ ਬਣ ਰਹੇ ਨੇ। ਢਾਈ ਕਰੋੜ ਦੀ ਲਾਗਤ ਨਾਲ ਜਿਹੜੀ ਤੁਸੀਂ ਸੜਕ ਤੋਂ ਤੁਹਾਨੂੰ ਆਉਣਾ ਮੁਸ਼ਕਲ ਹੋਇਆ ਹੋਣਾ, ਢਾਈ ਕਰੋੜ ਦੀ ਇਹ ਵੀ ਅਸੀਂ ਕੋਈ ਸਾਲ ਹੋ ਗਿਆ ਪਾਸ ਕਰਾਈ ਨੂੰ, ਪੁਲ ਪਾਸ ਕਰਵਾਏ ਨੂੰ ਵੀ ਸਾਲ ਤੋਂ ਉੱਪਰ ਹੋ ਗਿਆ, ਬਟ ਹੌਲੀ ਹੌਲੀ ਆਫੀਸਰਸ ਨੇ ਫਾਈਨਲੀ ਆਪਣੀ ਮਿਹਨਤ ਉਹਨਾਂ ਦੇ ਰੰਗ ਲੈ ਆਈ ਕਿ ਹੌਲੀ ਹੌਲੀ ਉਹਨਾਂ ਨੇ ਜ਼ਮੀਨ ਪੱਧਰ ਉੱਤੇ ਇਹ ਸਾਰਾ ਕੰਮ ਸ਼ੁਰੂ ਕਰ ਦਿੱਤਾ। ਸੋ ਇਹ ਪਿੰਡ ਇਹੋ ਜਿਹਾ ਪਿੰਡ ਹੈ, ਟਾਂਡਾ, ਟਾਂਡੀ, ਕਾਨੇ ਕਾ ਵਾੜਾ ਤੇ ਕਰੌਂਦੇ ਵਾਲਾ, ਕਿ ਇਹ ਜਦੋਂ ਆ ਨਦੀ ਤੁਸੀਂ ਰਸਤੇ ਸੁੱਕੀ ਹੋਈ ਹੈ ਨਾ, ਬਾਰਿਸ਼ਾਂ ਪੈਣਗੀਆਂ ਤੇ ਨਦੀ ਚੋਂ ਪਾਣੀ ਇਦਾਂ ਚੱਲਦਾ ਕਿ ਹਰ ਸਾਲ ਇੱਥੇ ਮੌਤਾਂ ਹੁੰਦੀਆਂ ਉਹ 'ਚ, ਕਿਉਂਕਿ ਲੋਕ ਫਸ ਜਾਂਦੇ ਆ, ਕੁਝ ਲੋਕ ਨਦੀ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਪੂਰੇ ਦੇ ਪੂਰੇ ਪੰਜਾਬ ਨਾਲੋਂ ਇਹ ਪਿੰਡ ਕੱਟ ਆਫ ਹੋ ਜਾਂਦੇ ਸੀ। ਇਹਨਾਂ ਲਈ ਇਹ ਇੱਕ ਇਹਨਾਂ ਦੀ ਲਾਈਫ ਲਾਈਨ ਹੈ ਜਿਹੜੇ ਪੁਲ ਨੇ। ਇਹਨਾਂ ਲਈ ਇਹ ਆ ਕਿ ਇਹ ਜਦੋਂ ਮੈਨੂੰ ਐਮਐਲਏ ਮੈਂ ਬਣਾਉਣ ਤੋਂ ਪਹਿਲਾਂ ਵੀ ਐਮਐਲਏ ਮੈਂ ਬਣ ਗਈ ਸੀ, ਤਾਂ ਇਹਨਾਂ ਨੇ ਕਿਹਾ ਸੀ ਵੀ ਸਾਡੀ ਇੱਕ ਜਿੱਦਾਂ ਦੀ ਜ਼ਿੰਦਗੀ ਬਦਲ ਜਾਣੀ ਹੈ ਵੀ ਜੇ ਪੁਲ ਬਣ ਜਾਣ, ਵੀ ਜਿੰਨੇ ਵੀ ਐਮਐਲਏ ਅੱਜ ਤੱਕ ਆਏ ਨੇ ਉਹ ਕਹਿੰਦੇ ਸੀ ਵੀ ਟਾਂਡਾ ਤਾਂ ਕਾਗਜ਼ਾਂ 'ਚ ਹੀ ਹੈ ਨਹੀਂ, ਜਾਂ ਫਿਰ ਇਹ ਜਿਹੜੇ ਪਿੰਡ ਨੇ ਇਹਨਾਂ ਦੀ ਸਾਡੇ ਵੱਸ ਤੋਂ ਬਾਹਰ ਇਹ ਕੰਮ ਕਰਨਾ, ਸਾਡੇ ਲੈਵਲ ਦਾ ਨਹੀਂ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਜਿਹੜੇ ਕੰਮ ਹੈ ਮੈਂ ਇਹਨਾਂ ਦੀ ਪੂਰਾ ਕਰ ਸਕੀ। ਸਰਕਾਰ ਨੇ, ਪੰਜਾਬ ਸਰਕਾਰ ਨੇ ਜਿਹੜੇ ਇਹ ਪੈਸੇ ਰਿਲੀਜ਼ ਕੀਤੇ ਨੇ ਨਬਾਰਡ ਸਕੀਮ ਦੇ ਅਧੀਨ, ਮੈਂ ਧੰਨਵਾਦ ਕਰਦੀ ਹਾਂ ਮੁੱਖ ਮੰਤਰੀ ਸਾਹਿਬ ਦਾ, ਸਾਰੇ ਆਫੀਸਰਸ ਦਾ ਜਿਨ੍ਹਾਂ ਨੇ ਸਹਿਯੋਗ ਕੀਤਾ ਇਸ ਚੀਜ਼ ਦੇ ਵਿੱਚ, ਤੇ ਇਹਦੇ ਨਾਲ ਜਿਹੜੇ ਲੋਕਾਂ ਦੀ ਜਾਨ ਬਚੀ ਹੈ, ਲੋਕਾਂ ਨੂੰ ਰਾਹਤ ਮਿਲੀ ਹੈ।
ਕਿੰਨੇ ਕਰੋੜ ਦਾ ਪ੍ਰੋਜੈਕਟ ਹੈ ਮੈਡਮ ਇਹ ਸਾਰਾ?
ਇਹ ਹੈਗਾ ਜੀ ਗਿਆਰਾਂ ਕਰੋੜ ਬਾਈ ਲੱਖ ਦਾ ਹੈਗਾ ਸਾਰਾ, ਪੰਜ ਪੁਲ ਨੇ ਤੇ ਜਿਹੜੀ ਢਾਈ ਕਰੋੜ ਦੇ ਤਕਰੀਬਨ ਇਹ ਜਿਹੜੀ ਸੜਕ ਤੋਂ ਤੁਸੀਂ ਆਏ ਹੋ, ਇਹ ਸੜਕ ਬਣ ਜਾਣੀ ਹੈ।
ਮੈਂ ਕਿੰਨਾ ਟਾਈਮ ਰੱਖਿਆ ਗਿਆ ਕਿ ਕਿੰਨੇ ਟਾਈਮ ਦੇ ਵਿੱਚ ਪ੍ਰੋਜੈਕਟ ਕੰਪਲੀਟ ਕਰ ਦਿੱਤਾ ਜਾਏਗਾ?
ਆ ਆਪਣੇ ਐਕਸਿਨ ਸਾਹਿਬ ਨੂੰ ਬੁਲਾਓ, ਆਏ ਹੋਏ ਨੇ ਨਾ ਪੀਡਬਲਯੂਡੀ ਦੇ, ਆਪਾਂ ਹੁਣੇ ਆਜੋ ਜੀ, ਉਹ ਪਿੱਛੇ ਬਦਾਮ ਖਾ ਰਹੇ ਮੈਨੂੰ ਲੱਗਦਾ।
ਬਦਲਾਅ ਨਹੀਂ ਕਰ ਰਿਹਾ ਮੈਂ ਐਸਡੀਐਮ ਸਾਹਿਬ ਨੂੰ ਇਹੀ ਬੇਨਤੀ।
ਨਹੀਂ, ਮੈਂ ਕਹਿੰਦੀ ਆ ਵੀ ਮੇਰੀ ਬੇਨਤੀ ਹੈ, ਇਹ ਤੋਂ ਪਹਿਲਾਂ ਕਿ ਇਹ ਮੇਰੇ ਤੱਕ ਵੀ ਐਮਐਲਏ ਨੇ ਲੇਟ ਕੀਤਾ, ਤੁਸੀਂ ਮੈਨੂੰ ਦੱਸੋ ਵੀ ਇਹ ਇੰਨਾ ਲੇਟ ਕਿਉਂ ਹੋਇਆ?
ਇਹ ਮੈਂ ਐਮਐਲਏ ਸਾਹਿਬ ਨੇ, ਮੈਡਮ ਨੇ ਨਹੀਂ ਲੇਟ ਕੀਤਾ। ਇਹ ਅਹ, ਕਿੰਨੇ ਸਾਲ, ਸੰਤਾਲੀ ਦੀ ਗੱਲ ਕਰ ਰਹੇ ਹੋ ਜੀ, ਉਦੋਂ ਦੇ ਉਦੋਂ ਦੇ ਕਿਉਂ ਨਹੀਂ ਬਣੇ ਜੀ ਬੇਸਿਕਲੀ ਆਪਾਂ?
ਹਾਂ, ਸੰਤਾਲੀ ਦੇ ਕਿਉਂ ਨਹੀਂ ਬਣੇ?
ਪਰ ਤੇਈ ਤੋਂ ਬਾਅਦ ਪੱਚੀ ਆ ਗਏ।
ਉਹ ਮੈਂ ਉਹ- ਉਹੀ ਉਹੀ ਕਹਿ ਰਹੇ ਜੀ, ਕਿਉਂ ਨਹੀਂ ਕਿਉਂ ਨਹੀਂ ਬਣੇ, ਉਹੀ ਤਾਂ।
ਦੇਖੋ, ਇਹ ਕਹਿੰਦੇ ਇਹ ਕਹਿੰਦੇ ਸਾਨੂੰ ਮਤਲਬ ਨਹੀਂ ਵੀ ਇਹ ਜਦ ਸੱਤਰ ਸਾਲਾਂ ਦੇ ਨਹੀਂ ਬਣੇ, ਬਸ ਤੁਸੀਂ ਆਪਣੀ ਟਰਮ 'ਚ ਕਿਉਂ ਬਣਾਤੇ? ਮੁੱਦਾ ਇਹ ਆ ਵੀ
ਇਹਦੇ ਚ ਫੋਰੈਸਟ ਕਲੀਅਰੈਂਸ ਹੁੰਦੀ ਹੈ।
ਨਹੀਂ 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 ਟਰਮ ਚ ਨਹੀਂ ਜੀ, ਦੋ ਸਾਲ ਪਹਿਲਾਂ ਪਾਸ ਹੋਏ ਸੀਗੇ, ਦੋ ਸਾਲ ਕਿਉਂ ਲੱਗ ਗਿਆ? ਅੱਜ ਹੀ ਨੀਂਹ ਪੱਥਰ ਕਿਉਂ ਰੱਖਣਾ ਪਿਆ?
ਇਹਨਾਂ ਇਹਨਾਂ ਮਾਈਕ ਇੱਧਰ ਕਰੋ, ਇੱਧਰ ਕਰੋ, ਦੱਸੋ।
ਸਵਾਲ ਇਹ ਸੀਗਾ ਜੀ। ਹਾਂਜੀ, ਹਲੋ।
ਚਲੋ ਇਹ ਤਾਂ ਮੈਡਮ
ਕਿਉਂਕਿ ਸਰਕਾਰ ਹੁਣ ਅੱਗੇ ਇਲੈਕਸ਼ਨ ਕੋਡ ਚੱਲੀ ਗਈ ਹੈ, ਸਤਾਈ ਦੇ ਵਿੱਚ ਫਿਰ ਚੋਣਾਂ ਨੇ।
ਐਕਚੁਅਲੀ ਫੋਰੈਸਟ ਜਿਹੜੀ ਫੋਰੈਸਟ ਕਲੀਅਰੈਂਸ ਹੈ,
ਚਲੋ ਕੋਈ
ਨਹੀਂ, ਮੈਂ ਮੈਂ ਇਹੀ ਕਹੂੰਗੀ, ਦੇਖੋ ਵੈਸੇ ਤਾਂ ਚਲੋ ਤੁਸੀਂ ਕਰ ਦਿੱਤਾ, ਅੰਤ ਭਲਾ ਤਾਂ ਸਭ ਭਲਾ।
ਫੋਰੈਸਟ ਕਲੀਅਰੈਂਸ ਹੁੰਦੀ ਹੈ, ਇਹ ਦਫਾ ਦਫਾ ਚਾਰ ਚ ਆਉਂਦੇ ਨੇ। ਇਹ ਇਹਦੀ ਇਹਦਾ ਮਤਲਬ ਇਹਦੀ ਬਹੁਤ ਵੱਡੀ ਪ੍ਰੋਸੈਸ ਹੁੰਦਾ ਹੈ ਜਿਹੜਾ ਆਪਾਂ ਅੱਗੇ ਜਾ ਕੇ।
ਚਲੋ ਉਹਨਾਂ ਕਿੰਨੇ ਚਿਰ ਦੇ ਵਿੱਚ ਪ੍ਰੋਜੈਕਟ ਦਾ ਟਾਈਮ ਪੀਰੀਅਡ ਕੀ ਹੈ?
ਇਹਦੇ ਚ ਇਹਦੇ ਚ ਕੁਝ ਨਾ ਕਾਗਜ਼ੀ ਕਾਰਵਾਈਆਂ ਸਾਡੀਆਂ ਪੈਂਡਿੰਗ ਸੀਗੀਆਂ।
ਹੁਣ
ਕੁਝ ਪਿੰਡਾਂ ਵਾਲਿਆਂ ਤੋਂ ਜ਼ਮੀਨਾਂ ਦੀ ਸਾਨੂੰ ਅਲਾਉ ਕਰਾਉਣਾ ਸੀਗਾ, ਪਿੰਡਾਂ ਵਾਲੇ
ਉਹ ਸੀਗਾ।
ਇਹ ਮੈਂ ਤੁਹਾਨੂੰ ਦੱਸਦੀ ਹਾਂ ਜੀ, ਆਹ ਸਤਨਾਮ ਜੀ ਖੜੇ ਨੇ, ਉਦੋਂ ਸਾਰਾ ਮੀਡੀਆ ਇੱਥੇ ਆਇਆ ਸੀ।
ਜ਼ਮੀਨਾਂ ਲਈ ਐਗਰੀ ਨਹੀਂ ਕਰ ਰਹੇ ਸੀ। ਬਹੁਤ ਸਾਰੀਆਂ ਚੀਜ਼ਾਂ ਸਾਨੂੰ ਅਲਾਉ ਕਰਾਉਣੀਆਂ ਪਈਆਂ, ਬੇਨਤੀਆਂ ਕਰਨੀਆਂ ਪਈਆਂ ਲੋਕਾਂ ਨੂੰ, ਉਹਦੇ ਕਰਕੇ ਡਿਲੇ ਹੋਇਆ।
ਆਹ ਪੁਲਾਂ ਪਿੱਛੇ ਮੇਰਾ ਬਾਈਕਾਟ ਵੀ ਕਰਤਾ ਸੀ ਵੀ ਇਹ ਬਣਨੇ ਨਹੀਂ, ਇਹ ਸਾਰਾ ਝੂਠ ਹੈ। ਪਰ ਫਾਈਨਲੀ ਕੀ ਹੋਇਆ, ਇਹ ਪੁਲ ਬਣ ਰਹੇ ਨੇ। ਪੈਸਾ ਵਾਕਿਆ 'ਚ ਮੈਂ ਲੈ ਆਈ ਸੀ, ਪਰ ਹੌਲੀ ਹੌਲੀ ਕੀ ਹੈ, ਜਿਹੜਾ ਸਾਡਾ ਸਿਸਟਮ ਹੈ, ਇਹ ਕਦੇ ਟੈਕਨੀਕਲ ਐਰਰ ਕੱਢ ਦਿੱਤੀ, ਕਦੇ ਇਹਦਾ ਨਕਸ਼ਾ ਪਾਸ ਕਰਨਾ, ਸੋ ਬਹੁਤ ਸਾਰੀਆਂ ਚੀਜ਼ਾਂ ਕਰਕੇ ਕੀ ਇਹ ਡਿਲੇ ਹੋਇਆ। ਹੁਣ ਇਹ ਪੁੱਛ ਰਹੇ ਨੇ ਵੀ ਆਪਾਂ ਫਿਨਿਸ਼ ਕਦੋਂ ਕਰ ਦਾਂਗੇ ਸਰ?
ਦਸ ਮਿੰਟ, ਦਸ ਮਿੰਟ ਤੱਕ, ਦਸ ਗਿਆਰਾਂ ਮਿੰਟ।
ਦਸ ਮਹੀਨੇ ਦੇ ਅੰਦਰ ਅੰਦਰ, ਕਿਉਂਕਿ ਹੁਣ ਇਹਨਾਂ ਨੇ ਕਰਨਾ, ਮੇਰਾ ਕੰਮ ਸੀ ਪੈਸਾ ਲੈ ਕੇ ਆਉਣਾ, ਹੁਣ ਕੰਮ ਹੈਗਾ ਆਫੀਸਰਸ ਦਾ। ਮੀਡੀਆ ਮੂਹਰੇ ਖੜ ਕੇ ਤੁਹਾਨੂੰ ਕਮਿਟਮੈਂਟ ਦੇ ਰਹੇ ਨੇ ਕਿ ਇਹ ਦਸ ਮਹੀਨੇ ਦੇ ਅੰਦਰ ਅੰਦਰ ਸੜਕ ਨਾਲੇ ਪੁਲ ਕੰਪਲੀਟ ਕਰ।
ਮੈਮ, Aam Aadmi Party ਦੇ ਕਾਰਜਕਾਲ ਨੂੰ ਤਿੰਨ ਸਾਲ ਹੋ ਚੁੱਕੇ ਨੇ, ਕਿਸ ਤਰੀਕੇ ਵੇਖਦੇ ਹੋ ਤਿੰਨ ਸਾਲ ਦਾ ਕਾਰਜਕਾਲ?
ਬਹੁਤ ਅੱਛਾ ਕਾਰਜਕਾਲ ਹੈ ਜੀ। ਦੇਖੋ, ਬਹੁਤ ਸਾਰੀਆਂ ਚੀਜ਼ਾਂ ਡੇ ਬਾਈ ਡੇ ਸਮਝ ਆਉਂਦੀਆਂ, ਡੇ ਬਾਈ ਡੇ ਸੁਧਰਦੀਆਂ ਨੇ। ਸੋ ਬਹੁਤ ਅੱਛੇ ਤਰੀਕੇ ਨਾਲ ਹੁਣ ਜਿਹੜੀ ਡਰੱਗਸ ਉੱਤੇ ਕੈਂਪੇਨ ਚੱਲਦੀ ਪਈ ਹੈ, ਉਹਦਾ ਪੰਜਾਬ ਨੂੰ ਬੜਾ ਫਾਇਦਾ ਹੋਣਾ ਜੀ।
ਪਰ ਭਾਜਪਾ ਲਗਾਤਾਰ ਸਵਾਲ ਖੜੇ ਕਰ ਰਹੀ ਹੈ ਤਿੰਨ ਸਾਲ ਦੇ ਕਾਰਜਕਾਲ ਨੂੰ।
ਦੇਖੋ, ਆਪੋਜੀਸ਼ਨ ਦਾ ਕੰਮ ਹੁੰਦਾ ਸਵਾਲ ਖੜੇ ਕਰਨਾ। ਆਪੋਜੀਸ਼ਨ ਨੇ ਕਰਨੇ ਨੇ, ਉਹ ਆਪਣੀ ਭੂਮਿਕਾ ਬਖੂਬੀ ਨਿਭਾ ਰਹੇ ਨੇ। ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਦੱਸ ਰਹੇ ਹਾਂ ਨਾ ਵੀ ਅਸੀਂ ਆਹ ਕੰਮ ਕਰ ਰਹੇ ਹਾਂ।
ਠੀਕ।
ਬਹੁਤ ਸਾਰੀਆਂ ਅਜਿਹੀਆਂ ਸਕੀਮਾਂ ਵੀ ਸੀ ਜਿਹੜੀਆਂ ਹੁਣ ਤੱਕ ਲਾਗੂ ਨਹੀਂ ਹੋ ਸਕੀਆਂ। ਮਹਿਲਾਵਾਂ ਨੂੰ ਲੈ ਕੇ ਵੀ ਤੁਸੀਂ ਜਾਂਦੇ ਹੋਵੋਗੇ ਤਾਂ ਲੋਕ ਪੁੱਛਦੇ ਹੋਣੇ ਆ, ਉਹਦੇ ਬਾਬਤ ਕੀ ਕਹੋਗੇ?
ਸਾਰੀਆਂ ਸਕੀਮਾਂ ਡੇ ਬਾਈ ਡੇ ਲਾਗੂ ਹੋਣਗੀਆਂ ਜੀ। ਤੇ ਬਜਟ ਪੰਜਾਬ ਦਾ ਇੱਕ ਸੀਮਾ ਦੇ ਅੰਦਰ ਹੈ, ਉਹਨੂੰ ਦੇਖ ਕੇ ਉਹਨੂੰ ਹੌਲੀ ਹੌਲੀ ਮੇਰੇ ਖਿਆਲ 'ਚ ਉਹਦੀ ਜਿਹੜੀ ਆਮਦਨ ਹੈ ਪੰਜਾਬ ਦੀ, ਉਹ ਵਧਾਈ ਵੀ ਜਾ ਰਹੀ ਹੈ ਵੱਖ-ਵੱਖ ਤਰੀਕਿਆਂ ਦੇ ਨਾਲ। ਤੇ ਹੌਲੀ ਹੌਲੀ ਕਰਕੇ ਬਿਜਲੀ ਦਾ ਸਕੀਮ ਲਾਗੂ ਕੀਤੀ ਹੈ ਤੇ ਡਰੱਗਸ ਦੇ ਉੱਤੇ ਸੀ ਹੁਣ ਬੜਾ ਅਗਰੈਸਿਵਲੀ ਸਰਕਾਰ ਨੇ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ, ਪਰ ਆਖਰਕਾਰ ਹੁਣ ਜਿਹੜੀ ਸਖਤ ਐਕਸ਼ਨ ਜਿਹੜਾ ਸਰਕਾਰ ਨੂੰ ਲੈਣਾ ਪਿਆ, ਕਿਉਂਕਿ ਕਿਸੇ ਤਰੀਕੇ ਤਾਂ ਇਹਨਾਂ ਨੂੰ ਰੋਕਣਾ ਹੀ ਪੈਣਾ, ਤੇ ਉਹਦੇ ਤੇ ਵੀ ਕੰਮ ਚੱਲ ਰਿਹਾ ਨਸ਼ਿਆਂ ਨੂੰ ਰੋਕਣ ਲਈ, ਜਿਹੜਾ ਲੋਕ ਸਰਾਹ ਵੀ ਬਹੁਤ ਰਹੇ ਨੇ, ਹਰ ਥਾਂ ਤੇ ਐਪਰੀਸ਼ੀਏਸ਼ਨ ਮਿਲ ਰਹੀ ਹੈ।
ਹੂੰ
ਤੇ ਡੇ ਬਾਈ ਡੇ ਕਰਕੇ ਸਾਰੀਆਂ ਪੂਰੀਆਂ ਕਰਾਂਗੇ ਜੀ ਇਲੈਕਸ਼ਨ ਤੋਂ ਪਹਿਲਾਂ।
ਠੀਕ ਹੈ ਮੈਮ, ਅਖੀਰੀ ਸਵਾਲ ਲਵਾਂਗੇ।
ਠੀਕ।
ਇੱਥੇ ਨੈਟਵਰਕ ਵੀ ਨਹੀਂ ਹੈਗਾ, ਉਹਦੇ ਵਾਸਤੇ ਕੁਝ ਕਰ ਰਹੇ ਹੋ?
ਨੈਟਵਰਕ ਮੈਨੂੰ ਪਾਸ ਕਰਾਏ ਨੂੰ ਹੋ ਗਏ ਜੀ ਢਾਈ ਸਾਲ। ਹੁਣ ਢਾਈ ਸਾਲ ਦੇ ਵਿੱਚ ਪਿੰਡ ਦੇ ਸਰਪੰਚ ਖੜੇ ਨੇ, ਇਹਨਾਂ ਨੂੰ ਇਹਨਾਂ ਤੋਂ ਜ਼ਮੀਨ ਨਹੀਂ ਦਿੱਤੀ ਗਈ ਵੀ ਟਾਵਰ ਕਿੱਥੇ ਲਾਉਣਾ। ਉਹ ਕਹਿੰਦਾ ਮੈਂ ਆਪਣੇ ਖੇਤ 'ਚ ਨਹੀਂ ਲਾਉਣ ਦੇਣਾ। ਹੁਣ ਇਹਨਾਂ ਨੇ ਫਾਈਨਲੀ ਇੱਕ ਜਗ੍ਹਾ ਕੋਈ ਲੱਭੀ ਹੈ ਜਿੱਥੇ ਇਹ ਟਾਵਰ ਲੱਗੂਗਾ। ਤੇ ਮੈਨੂੰ ਤਾਂ ਇਹ ਲੱਗਦਾ ਵੀ ਜਿਸ ਤਰੀਕੇ ਪਿੱਛੇ ਭੈਣਾਂ ਵੀ ਖੜੀਆਂ, ਬਜ਼ੁਰਗ ਵੀ, ਪੁਲਾਂ ਨਾਲੋਂ ਵੱਧ ਇਹਨਾਂ ਨੂੰ ਟਾਵਰ ਦੀ ਲੋੜ ਹੈ। ਆਪਾਂ ਤਾਂ ਦੇਖੋ, ਮੈਂ ਤਾਂ ਕਿਹਾ ਇਹਨਾਂ ਨੂੰ ਵੀ ਤੁਸੀਂ ਟੈਨਸ਼ਨਾਂ ਤੋਂ ਦੂਰ ਹੋ, ਫੋਨ ਹੱਥ 'ਚ ਹੈ ਨਹੀਂ, ਪਰ ਬਤੌਰ ਐਮਐਲਏ ਜੋ ਲੋਕ ਮੰਗਦੇ ਆ ਮੇਰੀ ਉਹਨਾਂ ਨੂੰ ਉਸ ਚੀਜ਼ ਨੂੰ ਪ੍ਰੋਵਾਈਡ ਕਰਨਾ ਜ਼ਿੰਮੇਵਾਰੀ ਹੈ। ਮੈਂ ਟਾਵਰ ਪਾਸ ਕਰਵਾ ਲਿਆ, ਇਹ ਵੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਲੱਗਣਾ ਹੈ ਪਿੰਡਾਂ ਦੇ ਵਿੱਚ ਫੋਨ ਦਾ ਨੈਟਵਰਕ ਹੀ ਹੈ ਨਹੀਂ। ਹੁਣ ਤੁਹਾਡੇ ਫੋਨਾਂ ਦਾ ਹੋਣਾ ਨਹੀਂ।
ਹਾਂ, ਇਹ ਅਚੀਵਮੈਂਟ ਤੁਹਾਨੂੰ ਜਾਂਦੀ ਹੈ।
ਸਾਰੀਆਂ ਅਚੀਵਮੈਂਟਾਂ ਮੈਂ ਹੀ ਲੈਣੀਆਂ ਨੇ।